ਸਤਿ ਸ਼੍ਰੀ ਅਕਾਲ ਵੀਰ ਜੀ ਕਿਸਾਨ ਭਰਾਵਾਂ ਨੂੰ। ਅੱਜ ਵੀਰੇ ਪੀ ਆਰ ਛੱਬੀ ਦੂਈ ਮੋਟਰ ਤੇ ਦੇਖਣ ਆਇਆ। ਅਗੇਤੀ ਲਾਈ ਹੋਈ ਤੀ, ਨਸਾਰਾ ਬਹੁਤ ਵਧੀਆ ਹੋਇਆ। ਕੱਲ੍ਹ ਦੀ ਵੀਡੀਓ ਤੁਹਾਨੂੰ ਦਿਖਾਇਆ, ਬਹੁਤ ਪਛੇਤੀ ਲਾਈ ਤੀ ਆਪਾਂ ਨੇ। ਇਹ ਪੀ ਆਰ ਇੱਕ ਸੌ ਛੱਬੀ ਆਪਾਂ ਅਗੇਤੀ ਲਾਈ ਤੀ, ਨਸਾਰਾ ਬਹੁਤ ਵਧੀਆ ਹੋਇਆ। ਸਾਰਾ ਖੇਤ ਤਕਰੀਬਨ ਤਕਰੀਬਨ ਨਿਸਰ ਗਿਆ। ਦੋ ਚਾਰ ਦਿਨ ਚ ਪੂਰਾ ਐਨ ਸਾਰਾ ਨਿਸਰ ਜੂ ਪੂਰਾ ਪਲਾਟ। ਅਗੇਤਾ ਲਾਇਆ ਉਹਦੀ ਅਠਾਰਾਂ ਜੂਨ ਦੇ ਲਮਸਮ ਆਪਾਂ ਨੇ ਲਾਤਾ ਸੀ, ਅਠਾਰਾਂ ਉੱਨੀ ਜੂਨ ਦੇ। ਫੁੱਲ ਨਸਾਰਾ ਹੋ ਗਿਆ ਤੇ ਅਗੇਤਾ ਹੀ ਆਪਾਂ ਨੇ ਇੱਥੇ ਆਲੂ ਲਾਉਣਾ। ਇੱਥੇ ਸੀ ਗ੍ਰੇਡ ਲਾਵਾਂਗੇ, ਥੋੜ੍ਹਾ ਜਿਹਾ ਮੋਟਾ ਰੱਖ ਕੇ, ਜਿਹੜਾ ਆਲੂ ਜਲਦੀ ਕੱਚੀ ਪਟਾਈ 'ਚ ਪੱਟਿਆ ਜਾਵੇ। ਅਤੇ ਆਲੂ ਦੀ ਅਪਡੇਟ ਤੁਹਾਨੂੰ ਦਿੰਦੇ ਹਾਂ ਅੱਜ ਦਾ ਰੇਟ। ਆਲੂ ਦੀ ਮਾਰਕੀਟ ਥੋੜ੍ਹੀ ਡਾਊਨ ਆਈ ਆ। ਗੁਜਰਾਤ ਵੀ ਆਲੂ ਕਾਫੀ ਡਾਊਨ ਰਿਹਾ ਅੱਜ। ਗੁਜਰਾਤ ਦਾ ਸੈਂਪਲ ਪਾਸ ਦਾ ਮਾਲ ਵੀਹ ਕੁ ਰੁਪਏ ਲਮਸਮ ਪਰ ਕੇ ਜੀ ਸ਼ੂਗਰ ਫਰੀ ਵਿਕ ਰਿਹਾ ਅਤੇ ਸੈਂਪਲ ਫੇਲ ਮਾਲ ਉੱਥੇ ਪੰਦਰਾਂ ਰੁਪਏ ਤੋਂ ਲੈ ਕੇ ਸਤਾਰਾਂ, ਅਠਾਰਾਂ, ਉੱਨੀ ਤੱਕ ਜਾ ਰਿਹਾ। ਅਤੇ ਆਪਣੇ ਪੰਜਾਬ ਵਿੱਚ ਵੀ ਐਲ ਆਰ ਦੀ ਮਾਰਕੀਟ ਤਕਰੀਬਨ ਅੱਠ ਸੌ, ਸਾਢੇ ਅੱਠ ਸੌ ਰੁਪਏ ਬੈਗ ਵਿਕ ਰਿਹਾ ਅਤੇ ਡਾਇਮੰਡ ਦੀ ਕੰਡੀਸ਼ਨ ਬਹੁਤ ਵਧੀਆ, ਡਾਇਮੰਡ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਵਿਕ ਰਿਹਾ। ਅਤੇ ਚਿਪਸੋਨਾ ਵੰਨ ਦੀ ਮਾਰਕੀਟ ਬਹੁਤ ਵਧੀਆ ਰਹੀ ਆ। ਚਿਪਸੋਨਾ ਵੰਨ ਦੀ ਮਾਰਕੀਟ ਤਕਰੀਬਨ ਸਾਢੇ ਨੌ ਸੌ ਤੋਂ ਲੈ ਕੇ ਇੱਕ ਹਜ਼ਾਰ ਪੰਜਾਹ ਤੱਕ ਰੁਪਏ ਸੇਲ ਹੋਈ ਆ। ਤੋਂ ਕਿਸਾਨ ਭਰਾਵਾਂ ਨੂੰ ਅੱਜ ਦੀ ਅਪਡੇਟ ਇਹੀ ਆ ਜੋ ਮਾਲ ਅੱਜ ਵਿਕਿਆ, ਅਤੇ ਕੱਲ੍ਹ ਨੂੰ ਸ਼ਾਮ ਨੂੰ ਫੇਰ ਤੁਹਾਨੂੰ ਵੀਡੀਓ 'ਚ ਦੱਸਾਂਗੇ ਵੀ ਕੀ ਰੇਟ ਵਿਕ ਰਿਹਾ। ਕੱਲ੍ਹ ਦੀ ਅਪਡੇਟ ਆਲੂ ਸਾਰਾ ਫੇਰ ਅਪਡੇਟ ਦਾ ਦਵਾਂਗੇ ਤੁਹਾਨੂੰ। ਪਰ ਪੀ ਆਰ ਛੱਬੀ ਇੱਕ ਸੌ ਇੱਕ ਸੌ ਛੱਬੀ ਦੀ ਕੰਡੀਸ਼ਨ ਤੁਹਾਨੂੰ ਦਿਖਾਈ ਆ। ਸਾਰਾ ਪਲਾਟ ਪੂਰਾ ਐਨ ਵਧੀਆ ਨਿਸਰਿਆ। ਸਪਰੇਅ ਨਿਸਰਨ ਤੋਂ ਪਹਿਲਾਂ ਕਰਤੀ ਤੀ ਆਪਾਂ ਨੇ ਸਪਰੇਅ, ਆਪਾਂ ਆਲਮੋਸਟ ਨਟੀਵੋ ਹੀ ਕਰੀ ਆ ਸਾਰੇ ਖੇਤਾਂ 'ਚ, ਅਤੇ ਇਹਦਾ ਰਿਜ਼ਲਟ ਆਲਮੋ ਹਰੇਕ ਸਾਲ ਆਪਾਂ ਨੂੰ ਬਹੁਤ ਵਧੀਆ ਮਿਲਦਾ। ਅਤੇ ਇਸ ਵੀਡੀਓ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੋ, ਅਤੇ ਆਲੂ ਦਾ ਰੇਟ ਤੁਹਾਨੂੰ ਹਰ ਰੋਜ਼ ਅਪਡੇਟ ਦਿੰਦਾ ਰਹਾਂਗਾ, ਜਿਸ ਵਿੱਚ ਆਪਾਂ ਨੂੰ ਸੇਲ ਕਰਨਾ ਸੌਖਾ ਹੋ ਜਾਊਗਾ। ਧੰਨਵਾਦ ਵੀਰੇ।